ਕਈ ਚਾਹੁੰਦੇ ਨੇ ਕਿ ਨਸ਼ਾ ਛਡਵਾਉਣਾ, ਪਰ ਨਸ਼ੇ ਛਡਾਉਣ ਦੀ ਦਵਾਈ ਹੈ ਜਿਹੜੀ ਉਹ ਕਿਤੇ ਉਹ ਮਿਲਦੀ ਨਹੀਂ, ਪਰ ਆਪਣੇ ਕੋਲ ਇਸ ਦਾ ਕੀ ਇਲਾਜ ਹੈ?
ਔਰ ਜੇ ਕਿਤੇ ਉਹਦੀ ਮੇਰੇ ਨਾਲ ਕਾਉਂਸਲਿੰਗ ਹੋ ਜਾਏ ਨਾ ਜੀ ਪੰਦਰਾਂ ਮਿੰਟ, ਤਾਂ ਇੰਨਾ ਕੁਛ ਗੁਰੂ ਮਹਾਰਾਜ ਨੇ ਸ਼ਬਦਾਂ ਦੇ ਵਿੱਚ, ਬਾਣੀ ਦੇ ਵਿੱਚ ਪਿਆਰ ਦਿੱਤਾ ਹੋਇਆ ਕਿ ਉਹ ਪੰਦਰਾਂ ਵੀਹ ਮਿੰਟ 'ਚ ਇਨਸਾਨ ਉਹ ਆਪਣੇ ਮਾਂ-ਬਾਪ ਨੂੰ ਕਹਿ ਦਿੰਦਾ ਕਿ ਮੈਂ ਨਸ਼ਾ ਛੱਡਣ ਨੂੰ ਤਿਆਰ ਹਾਂ, ਮੈਨੂੰ ਚਾਰ ਦਿਨ ਦੀ ਦਵਾਈ ਦਿਓ, ਜੇ ਮੈਂ ਚਾਰ ਦਿਨ 'ਚ ਨਸ਼ਾ ਛੱਡ ਗਿਆ ਤਾਂ ਮੈਂ ਅੱਗੇ ਦਵਾਈ ਦਾ ਕੋਰਸ ਪੂਰਾ ਕਰੂੰਗਾ।
ਕਈ ਤਾਂ ਆਪ ਛੱਡਣਾ ਵੀ ਚਾਹੁੰਦੇ ਨੇ, ਕਈ ਨਹੀਂ ਛੱਡਣਾ ਚਾਹੁੰਦੇ, ਤਾਂ ਉਹਨਾਂ ਨੂੰ ਆਪਾਂ ਨਸ਼ੇ ਤੋਂ ਛੁਟਕਾਰਾ ਕਿਵੇਂ ਦਵਾਵਾਂਗੇ?
ਕਿ ਅਗਰ ਸ਼ਰਾਬ ਕਿਸੇ ਨੂੰ ਬਿਨਾਂ ਦੱਸੇ ਛਡਾਉਣੀ ਆ ਤਾਂ ਸੁਭਾਸ਼ ਗੋਇਲ ਨੂੰ ਕਾਲ ਕਰ ਲਓ, ਸੰਪਰਕ ਕਰ ਲਓ, ਉਹਦਾ ਹੱਲ ਹੋ ਜਾਂਦਾ। ਪਰ ਉਸ ਤੋਂ ਬਿਨਾਂ ਅਫੀਮ, ਸਮੈਕ, ਹੈਰੋਇਨ, ਕੋਕਿਨ, ਗਾਂਜਾ, ਭੁੱਕੀ, ਮੈਡੀਕਲ ਗੋਲੀਆਂ, ਟੀਕੇ ਜਾਂ ਜੀਭ ਥੱਲੇ ਰੱਖਣ ਵਾਲੀ ਜਿਵੇਂ ਕਹਿ ਦਿੰਦੇ ਆ ਗੋਲੀ ਵਗੈਰਾ ਲੈਂਦੇ ਆ ਲੋਕੀ, ਉਹਦੇ ਵਾਸਤੇ ਸਭ ਤੋਂ ਬੈਸਟ ਹੈ ਨਰਵੋ ਪਲੱਸ ਡੀ ਕੈਪਸੂਲ। ਬਿਨਾਂ ਦੱਸੇ ਸਿਰਫ ਸ਼ਰਾਬ ਛੁੱਟ ਸਕਦੀ ਹੈ, ਹੋਰ ਕੋਈ ਨਸ਼ਾ ਕਦੇ ਵੀ ਬਿਨਾਂ ਦੱਸੇ ਨਹੀਂ ਛੁੱਟ ਸਕਦਾ। ਤਾਂ ਇਸ ਕਰਕੇ ਪੱਕਾ ਮਨ ਬਣਾ ਕੇ ਹੀ ਸੰਪਰਕ ਕਰੋ। ਕੋਈ ਵੀ ਮੁੰਡਾ ਮੇਰੇ ਕੋਲੇ, ਕੋਈ ਵੀ ਪੁਰਸ਼, ਕੋਈ ਵੀ ਮਰਦ ਜਦੋਂ ਦਵਾਈ ਲੈਣ ਆਉਂਦਾ ਮੇਰੇ ਕੋਲੇ, ਉਹਦੀ ਪਹਿਲੀ ਰਿਕੁਆਇਰਮੈਂਟ ਇਹ ਹੁੰਦੀ ਹੈ ਕਿ ਗੋਇਲ ਸਾਹਿਬ ਮੈਂ ਨਸ਼ਾ ਛੱਡ ਦੂੰਗਾ, ਮੈਨੂੰ ਪਤਾ, ਭਰੋਸਾ ਮੈਨੂੰ ਇਸ ਦਵਾਈ ਦੇ ਉੱਤੇ ਕਿ ਤੁਹਾਡੀ ਦਵਾਈ ਨਸ਼ਾ ਛਡਾਊਗੀ। ਸਾਡੇ ਬੜੇ ਬੰਦੇ ਨੇ ਜਿਹੜੇ ਛੱਡ ਕੇ ਗਏ ਹੋਏ ਆ। ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹੀ ਲੈਬਾਰਟਰੀ ਨਹੀਂ ਬਣੀ ਜਿਹੜੀ ਨਸ਼ਾ ਕਰਨ ਵਾਲੇ ਇਨਸਾਨ ਤੋਂ ਉੱਪਰ ਹੋਵੇ ਟੈਸਟ ਕਰਨ ਦੇ ਵਿੱਚ, ਕਿਉਂਕਿ ਉਹ ਇਹ ਜੀਭ 'ਤੇ ਲਾ ਕੇ ਦੱਸ ਦਿੰਦਾ ਵੀ ਇਹ ਨਕਲੀ ਮਾਲ ਆ ਗਿਆ ਅੱਜ, ਉਹਨੂੰ ਪਤਾ ਲੱਗ ਜਾਂਦਾ। ਤਾਂ ਇਸੇ ਤਰ੍ਹਾਂ ਉਹ ਸਾਡੀ ਦਵਾਈ ਖਾਣ ਸਾਰ ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਨਸ਼ਾ ਹੈ ਕਿ ਨਹੀਂ ਹੈ। ਉਹਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਇਹ ਵਾਕਈ ਐਨਰਜੀ ਵਾਲੀ ਦਵਾਈ ਆ, ਮੈਨੂੰ ਟੈਨਸ਼ਨ ਫਰੀ ਹੋ ਗਿਆ, ਮੇਰਾ ਦਿਮਾਗ ਨਿਊਟਰਲ ਹੋ ਗਿਆ, ਔਰ ਮੈਨੂੰ ਐਂ ਵੀ ਨਹੀਂ ਲੱਗਦਾ ਕਿ ਕੋਈ ਨਸ਼ਾ ਹੋਇਆ। ਔਰ ਉਹ ਬਿਲਕੁਲ ਜਿਵੇਂ ਆਪਾਂ ਪਰਿਵਾਰ 'ਚ ਬੈਠੇ ਹੁੰਦੇ ਹਾਂ, ਬੈਠ ਜਾਂਦਾ ਘੰਟੇ ਦੇ ਵਿੱਚ ਵਿੱਚ ਇਨਸਾਨ। ਮਤਲਬ ਪਹਿਲੇ ਦਿਨ ਨਸ਼ਾ ਬੰਦ ਹੋ ਜਾਂਦਾ ਇਸ ਦਵਾਈ ਨਾਲ ਡੇ ਵਨ ਤੋਂ, ਔਰ ਚੌਵੀ ਦਿਨ ਜਿਹੜੀ ਮੈਂ ਦਵਾਈ ਕਹਿੰਦਾ ਹੁੰਦਾ ਸਾਡੀ ਦਵਾਈ ਜੀ ਤਿੰਨ ਮਹੀਨੇ ਖਾਣੀ ਪਊ, ਦੋ ਮਹੀਨੇ ਖਾਣੀ ਪਊ, ਉਸ ਕੁੜੀ ਨੇ ਚੈਲੰਜ ਕਬੂਲ ਕੀਤਾ ਔਰ ਚੌਵੀ ਦਿਨ 'ਚ ਉਹ ਮੇਰੀ ਦਵਾਈ ਛੱਡ ਗਈ। ਇਹ ਜਿਹੜਾ ਕੈਪਸੂਲ ਹੈ ਇਹ ਮਰਦਾਨਾ ਸ਼ਕਤੀ ਵਾਸਤੇ, ਔਰ ਜਿਹੜੀ ਨਸ਼ਿਆਂ ਕਾਰਨ, ਸ਼ੂਗਰ ਕਾਰਨ, ਜੋੜਾਂ ਦੇ ਦਰਦਾਂ, ਵੀ ਬੀ ਪੀ ਦੇ ਕਾਰਨ, ਹੋਰ ਬਿਮਾਰੀਆਂ ਕਾਰਨ ਸਾਨੂੰ ਕਮਜ਼ੋਰੀ ਆ ਜਾਂਦੀ ਹੈ, ਅੰਦਰੋਂ ਵੀਕਨੈਸ ਹੋ ਜਾਂਦੀ ਹੈ, ਉਹਦੇ ਵਾਸਤੇ ਇਹ ਇੱਕ ਬਹੁਤ ਗੁੱਡ ਰਿਜ਼ਲਟ ਵਾਲਾ ਪ੍ਰੋਡਕਟ ਹੈ। ਮੇਰਾ ਪਹਿਲਾ ਹੀ ਨਾਅਰਾ ਇਹ ਹੁੰਦਾ ਕਿ ਮੁੜ ਸੋਨੇ ਦਾ ਸ਼ੇਰ ਬਣੂਗਾ ਪੰਜਾਬ ਔਰ ਨਸ਼ਾ ਮੁਕਤ ਬਣੂਗਾ ਪੰਜਾਬ, ਔਰ ਬਿਨਾਂ ਤੋੜ, ਬਿਨਾਂ ਕੋਈ ਤਕਲੀਫ ਔਰ ਬਿਨਾਂ ਕੰਮਕਾਰ ਛੱਡੇ ਘਰ ਬੈਠੇ ਬਿਠਾਏ ਅਗਰ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਪੱਕਾ ਮਨ ਬਣਾ ਕੇ ਸੰਪਰਕ ਕਰੋ ਔਰ ਪਹਿਲੇ ਦਿਨ ਤੋਂ ਨਸ਼ਾ ਬੰਦ, ਔਰ ਆਉਣ ਵਾਲੇ ਚਾਲੀ ਪੰਜਾਹ ਦਿਨ ਦੇ ਵਿੱਚ ਵਿੱਚ ਸਾਡੀ ਦਵਾਈ ਬੰਦ ਹੋ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਲਾਈਵ ਪੰਜਾਬੀ ਟੀਵੀ ਤੇ ਮੈਂ ਹਾਂ ਸਿਮਰ ਅਗਰਵਾਲ। ਅੱਜ ਅਸੀਂ ਗੱਲ ਕਰਾਂਗੇ ਨਸ਼ੇ ਦੇ ਬਾਰੇ ਤੇ ਨਸ਼ੇ ਦੀ ਜੇਕਰ ਗੱਲ ਕਰੀਏ ਤਾਂ ਅੱਜ ਪੰਜਾਬ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ੇ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਹੈ। ਨਸ਼ੇ ਨੇ ਪੰਜਾਬ ਦੀ ਜਿਹੜੀ ਹੈ ਜਵਾਨੀ ਗਾਲ ਕੇ ਰੱਖ ਦਿੱਤੀ ਹੈ, ਪਰ ਹੁਣ ਇਸ ਤੋਂ ਡਰਨ ਦੀ ਲੋੜ ਨਹੀਂ। ਜੇਕਰ ਨਸ਼ੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਲੈ ਕੇ ਅੱਜ ਸਾਡੀ ਟੀਮ ਪਹੁੰਚੀ ਹੈ ਚੰਡੀਗੜ੍ਹ ਜਿੱਥੇ ਕਿ ਅਸੀਂ ਪਹੁੰਚੇ ਹਾਂ ਵਰਦਾਨ ਆਯੁਰਵੇਦਾ ਦੇ ਕੋਲ, ਜਿੱਥੇ ਸਾਡੇ ਨਾਲ ਮੌਜੂਦ ਨੇ ਵਰਦਾਨ ਆਯੁਰਵੈਦਿਕ ਦੇ ਐਮ ਡੀ ਸੁਭਾਸ਼ ਗੋਇਲ ਜੀ। ਜੀ ਸਰ, ਸਤਿ ਸ਼੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ ਜੀ, ਔਰ ਜਿੰਨੇ ਵੀ ਦਰਸ਼ਕ ਆਪਣਾ ਟੀਵੀ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਜੀ ਸਰ, ਜਿੱਦਾਂ ਹੁਣ ਅਸੀਂ ਗੱਲ ਕੀਤੀ ਹੈ ਨਸ਼ੇ ਦੇ ਬਾਰੇ, ਹੈ ਨਾ, ਨਸ਼ਾ ਜਵਾਨੀ ਨੂੰ ਖਾ ਰਿਹਾ, ਭਾਵੇਂ ਉਹ ਪੰਜਾਬ ਹੋਵੇ ਭਾਵੇਂ ਕੋਈ ਵੀ ਹੋਵੇ, ਪਰ ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਵੀ ਜਿਹੜੇ ਨੌਜਵਾਨ ਨੇ ਬਹੁਤ ਸਾਰੇ ਛੋਟੀਆਂ ਉਮਰਾਂ ਦੇ ਵਿੱਚ ਹੀ ਨਸ਼ਾ ਕਰਨ ਲੱਗ ਜਾਂਦੇ ਨੇ, ਜਿਸ ਤੋਂ ਕਿ ਉਹ ਕਈ ਲੋਕ ਖੁਦ ਵੀ ਦੁਖੀ ਨੇ ਤੇ ਉਹਨਾਂ ਦੇ ਪਰਿਵਾਰ ਵਾਲੇ ਵੀ ਦੁਖੀ ਨੇ।
ਹੂੰ
ਤੇ ਹੁਣ ਲੋਕੀ ਕਈ ਚਾਹੁੰਦੇ ਨੇ ਕਿ ਨਸ਼ਾ ਛਡਵਾਉਣਾ, ਪਰ ਨਸ਼ੇ ਛਡਾਉਣ ਦੀ ਦਵਾਈ ਹੈ ਜਿਹੜੀ ਉਹ ਕਿਤੇ ਉਹ ਮਿਲਦੀ ਨਹੀਂ, ਪਰ ਆਪਣੇ ਕੋਲ ਇਸ ਦਾ ਕੀ ਇਲਾਜ ਹੈ?
ਐਕਚੁਅਲੀ ਨਸ਼ਾ ਲੋਕੀ ਛਡਾਉਣਾ ਚਾਹੁੰਦੇ ਆ, ਔਰ ਇੱਕ ਚੀਜ਼ ਮੈਂ ਹੋਰ ਦੱਸਦਾ ਤੁਹਾਨੂੰ, ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ, ਮੇਰੀ ਗੱਲ ਗੌਰ ਨਾਲ ਸੁਣਿਓ, ਪਹਿਲੀ ਵਾਰੀ ਮੈਂ ਇਹ ਗੱਲ ਤੁਹਾਨੂੰ ਦੱਸਣ ਜਾ ਰਿਹਾ ਕਿ ਜਿਹੜੇ ਲੋਕੀ ਨਸ਼ਾ ਕਰਦੇ ਆ ਉਹ ਹੰਡਰਡ ਐਂਡ ਟੈਨ ਪਰਸੈਂਟ ਉਹ ਛੱਡਣਾ ਚਾਹੁੰਦੇ ਆ।
ਜੀ ਜੀ ਜੀ।
ਕੋਈ ਐਸਾ ਇਨਸਾਨ ਨਹੀਂ ਜਿਹੜਾ ਖੁਸ਼ੀ ਨਾਲ ਨਸ਼ਾ ਕਰ ਰਿਹਾ ਹੋਵੇ।
ਜੀ।
ਜਾਂ ਤਾਂ ਜਦੋਂ ਨਸ਼ਾ ਕਰਨ ਲੱਗਿਆ ਉਸ ਟਾਈਮ ਉਹ ਕੋਈ ਖੁਸ਼ੀ ਨਾਲ ਨਹੀਂ ਲੱਗਿਆ, ਉਹਨੂੰ ਦੋਸਤਾਂ ਮਿੱਤਰਾਂ ਨੇ ਲਾਇਆ, ਥੋੜ੍ਹਾ ਬਹੁਤਾ ਇੰਜੋਏ ਕੀਤਾ, ਫਿਰ ਉਹ ਨਸ਼ੇ ਕਰਦਾ ਰਿਹਾ।
ਜੀ ਜੀ ਹੂੰ ਜੀ
ਹੌਲੀ ਹੌਲੀ ਦੋ ਤਿੰਨ ਹਫ਼ਤਿਆਂ ਦੇ ਵਿੱਚ ਹੀ ਉਹਨੂੰ ਪਤਾ ਲੱਗ ਗਿਆ ਵੀ ਇੱਥੇ ਮੈਂ ਫਸ ਗਿਆ, ਕਿੱਦਾਂ ਛੱਡਾਂ।
ਹੂੰ ਜੀ
ਉਹ ਫਿਰ ਬੜਾ ਛੱਡ ਪਟਾਉਂਦਾ। ਜੇ ਅਫੀਮ ਖਾਂਦਾ ਤਾਂ ਉਹ ਦਾਰੂ ਪੀ ਕੇ ਦੇਖਦਾ, ਦਾਰੂ ਪੀਂਦਾ ਤਾਂ ਭੁੱਕੀ ਖਾ ਕੇ ਦੇਖਦਾ, ਭੁੱਕੀ ਖਾਂਦਾ ਤਾਂ ਕੋਈ ਮੈਡੀਕਲ ਗੋਲੀ ਖਾ ਕੇ ਦੇਖਦਾ।
ਹੂੰ ਜੀ
ਉਹਦੀ ਕੋਸ਼ਿਸ਼ ਹੁੰਦੀ ਹੈ ਵੀ ਮੇਰਾ ਕਿਸੇ ਨੂੰ ਪਤਾ ਹੀ ਨਾ ਲੱਗ ਜੇ, ਮੈਂ ਫਟਾਫਟ ਛੱਡ ਦਾਂ ਕਿਸੇ ਤਰ੍ਹਾਂ, ਫਸ ਗਿਆ।
ਹੂੰ ਹੂੰ ਹੂੰ
ਪਰ ਉਹ ਐਸਾ ਨਸ਼ਾ ਜਿਹੜਾ ਹੈਗਾ ਉਹ ਸਾਡੇ ਦਿਮਾਗ ਦੇ ਵਿੱਚ ਹਾਰਮੋਨ ਹੈ, ਸੈਰੋਟੋਨਿਨ ਹਾਰਮੋਨ, ਸਰਚ ਕਰਕੇ ਦੇਖਿਓ, ਇਹ ਉਸ ਹਾਰਮੋਨ ਨੂੰ ਬਿਲਕੁਲ ਡਿਸਟਰਬ ਕਰ ਦਿੰਦਾ ਔਰ ਉਹਨੂੰ ਇੰਨਾ ਵੀਕ ਕਰ ਦਿੰਦਾ, ਜਿਵੇਂ ਸਵੇਰੇ ਆਪਾਂ ਗੁਬਾਰੇ 'ਚ ਹਵਾ ਭਰ ਕੇ ਰੱਖ ਦਈਏ, ਉਹਨੂੰ ਛੱਤ ਨੂੰ ਲੱਗ ਜਾਂਦਾ ਉਹ, ਅਤੇ ਸ਼ਾਮ ਤੱਕ ਉਹ ਬੜਾ ਪਿਲਪਿਲਾ ਜਿਹਾ ਹੋ ਕੇ ਨੀਚੇ ਗਿਰ ਜਾਂਦਾ, ਅਸੀਂ ਉਹਨੂੰ ਹੱਥ ਵੀ ਲਾਉਂਦੇ ਡਰਦੇ ਹਾਂ।
ਜੀ ਜੀ
ਇਸ ਤਰ੍ਹਾਂ ਹੀ ਸਾਡਾ ਦਿਮਾਗ ਜਦੋਂ ਨਸ਼ਾ ਕਰ ਲੈਂਦਾ, ਸਾਡਾ ਹਾਰਮੋਨ ਇੰਨਾ ਐਕਟਿਵ ਹੋ ਜਾਂਦਾ, ਸਾਨੂੰ ਐਂ ਲੱਗਦਾ ਵੀ ਸਾਰੀ ਦੁਨੀਆ ਬੇਵਕੂਫ ਆ, ਅਸੀਂ ਉਹ ਸਭ ਤੋਂ ਵੱਧ ਸਿਆਣੇ।
ਜੀ
ਤਾਂ ਉਸ ਟਾਈਮ ਫਿਰ ਕੀ ਹੁੰਦਾ ਕਿ ਉਹ ਜਦੋਂ ਸ਼ਾਮ ਹੁੰਦੀ ਜਾਂਦੀ ਹੈ, ਨਸ਼ਾ ਉਤਰਦਾ ਜਾਂਦਾ, ਫਿਰ ਉਹ ਹਾਰਮੋਨ ਉਸ ਗੁਬਾਰੇ ਦੀ ਤਰ੍ਹਾਂ ਮਤਲਬ ਸੁੱਕੜਨਾ ਸ਼ੁਰੂ ਹੋ ਜਾਂਦਾ, ਔਰ ਇਹ ਕਿਰਿਆ ਡੇਲੀ ਚੱਲਦੀ ਆ, ਰੋਜ਼ ਚੱਲਦੀ ਆ।
ਹੂੰ ਹੂੰ
ਤੁਸੀਂ ਦੇਖੋ ਜਰਾ ਕੀ ਹੁੰਦਾ ਹੋਊਗਾ ਉੱਥੇ ਕਿ ਜਦੋਂ ਸਵੇਰੇ ਉਹਨੇ ਨਸ਼ਾ ਕੀਤਾ ਟਾਈਟ, ਸ਼ਾਮ ਨੂੰ ਲੂਜ਼, ਫਿਰ ਟਾਈਟ, ਫਿਰ ਲੂਜ਼। ਉਹ ਇੱਕ ਦਿਨ ਕੀ ਹੋਇਆ ਕਿ ਉਹ ਉਹ ਜਿਹੜਾ ਹਾਰਮੋਨ ਸੀ ਇੰਨਾ ਵੀਕ ਹੋ ਗਿਆ ਕਿ ਉਹ ਮਰ ਗਿਆ। ਜਦੋਂ ਉਹ ਮਰ ਗਿਆ ਫਿਰ ਬੰਦਾ ਦਿਨ ਰਾਤ ਨਸ਼ਾ ਕਰਨ ਲੱਗ ਗਿਆ। ਜਦੋਂ ਵੀ ਉਹਦਾ ਮਨ ਕਰਦਾ ਨਸ਼ਾ ਨਸ਼ਾ, ਉਹਨੂੰ ਰਹਿ ਨਹੀਂ ਜਾਂਦਾ, ਉਹਦੇ ਵੱਸ ਨਹੀਂ ਰਹਿੰਦਾ। ਮੈਂ ਇੱਕ ਗੱਲ ਜ਼ਰੂਰ ਕਹਿਣਾ ਹੁੰਦਾ, ਜਿੰਨੇ ਵੀ ਗਾਰਜੀਅਨ ਹੈਗੇ ਆ, ਚਾਹੇ ਉਹ ਪੇਰੈਂਟਸ ਨੇ, ਚਾਹੇ ਵਾਈਫ ਹੈ, ਚਾਹੇ ਕੋਈ ਵੀ ਹੈ, ਇਹ ਚੀਜ਼ ਦਾ ਬਹੁਤ ਖਿਆਲ ਰੱਖੋ ਕਿ ਜਿਹੜਾ ਇਨਸਾਨ ਨਸ਼ੇ 'ਚ ਫਸਿਆ ਹੋਇਆ ਉਹ ਇਨਸਾਨ ਉਹ ਆਪ ਖੁਦ ਛੱਡਣਾ ਚਾਹੁੰਦਾ, ਉਹਦੀ ਆਪਾਂ ਮਦਦ ਕਰਨੀ ਹੈ, ਨਾ ਕਿ ਉਹਨੂੰ ਆਪਾਂ ਤਾਨੇ ਮਾਣੇ ਜਦੋਂ ਮਾਰਦੇ ਹਾਂ ਤਾਂ ਉਹ ਉਲਟਾ ਹੋਰ ਨਸ਼ੇ ਵੱਲ ਜਾਂਦਾ। ਮੇਰਾ ਐਕਸਪੀਰੀਅੰਸ ਇਹੀ ਹੈ ਔਰ ਜਿਹੜਾ ਅੱਜ ਮੈਂ ਤੁਹਾਡੇ ਚੈਨਲ ਤੋਂ ਮਾਧਿਅਮ ਕਰ ਤੋਂ ਮੈਂ ਕਰ ਰਿਹਾ ਸ਼ੇਅਰ, ਪਰ ਮੈਂ ਤੁਹਾਨੂੰ ਇੱਕ ਦੋ ਫੈਮਲੀਆਂ ਦੇ ਸ਼ੇਅਰ ਕਰੂੰਗਾ ਐਕਸਪੀਰੀਅੰਸ ਜਿਹੜੇ ਕਿ ਮੇਰੇ ਕੋਲੇ ਆਏ ਔਰ ਠੀਕ ਹੋ ਰਹੇ ਨੇ। ਆਪਾਂ ਕਿਵੇਂ ਠੀਕ ਹੋ ਸਕਦੇ ਹਾਂ, ਕਿਵੇਂ ਬਚ ਸਕਦੇ ਹਾਂ, ਉਹ ਸਾਰੀਆਂ ਗੱਲਾਂ ਦੇ ਜਵਾਬ ਤੁਹਾਨੂੰ ਉਹਦੇ ਵਿੱਚੋਂ ਜ਼ਰੂਰ ਮਿਲਣਗੇ।
ਜੀ ਸਰ, ਜਿਹੜੀ ਤੁਸੀਂ ਇਲਾਜ ਦੱਸ ਰਹੇ ਹੋ ਉਸ ਦੇ ਵਿੱਚ ਮਤਲਬ ਸਾਰੇ ਨਸ਼ੇ ਨੇ ਜਿਹੜੇ ਇਸ ਇਲਾਜ ਦੇ ਨਾਲ ਛੁੱਟ ਜਾਂਦੇ, ਜਿੱਦਾਂ ਕੋਈ ਫੀਮ ਖਾਂਦਾ ਹੈ, ਭੁੱਕੀ ਖਾਂਦਾ ਹੈ, ਹਨਾ, ਤੇ ਦਾਰੂ ਅੱਜ ਕੱਲ੍ਹ ਲੋਕੀ ਬਹੁਤ ਜ਼ਿਆਦਾ ਪੀਂਦੇ ਨੇ, ਚਿੱਟੇ ਦਾ ਨਸ਼ਾ ਹੋ ਗਿਆ, ਸਮੈਕ ਹੋ ਗਿਆ, ਇੱਦਾਂ ਦੇ ਨਸ਼ੇ।
ਹੂੰ
ਕਹਿੰਦੇ ਜਿਹੜਾ ਇਹ ਸਮੈਕ ਅਤੇ ਚਿੱਟਾ ਇਹ ਛੱਡਣਾ ਬਹੁਤ ਔਖਾ ਹੈ, ਹਨਾ, ਤੋੜ ਲੱਗਦੀ ਹੈ ਬੰਦੇ ਨੂੰ। ਤੇ ਜਿਹੜਾ ਬੰਦਾ ਹੁਣ ਨਸ਼ਾ ਕਰਦਾ, ਕਈ ਤਾਂ ਆਪ ਛੱਡਣਾ ਵੀ ਚਾਹੁੰਦੇ ਨੇ, ਕਈ ਨਹੀਂ ਛੱਡਣਾ ਚਾਹੁੰਦੇ, ਤਾਂ ਉਹਨਾਂ ਨੂੰ ਆਪਾਂ ਨਸ਼ੇ ਤੋਂ ਛੁਟਕਾਰਾ ਕਿਵੇਂ ਦਵਾਵਾਂਗੇ?
ਹੂੰ ਦੇਖੋ, ਮੈਂ ਤੁਹਾਨੂੰ ਦੱਸਦਾ, ਗੱਲ ਚਿੱਟੇ ਦੀ ਕੀਤੀ ਹੈ ਤੁਸੀਂ, ਆਪਾਂ ਇੱਕ ਚਿੱਟੇ 'ਤੇ ਗੱਲ ਕਰਦੇ ਹਾਂ।
ਜੀ ਜੀ।
ਮੇਰੇ ਕੋਲ ਇੱਕ ਪਰਿਵਾਰ ਆਇਆ, ਬੜਾ ਹੀ ਬਹੁਤ ਹੀ ਸੂਝਵਾਨ ਪਰਿਵਾਰ, ਮਤਲਬ ਬਹੁਤ ਹੀ ਜਿਹਨੂੰ ਕਹਿ ਲਈਏ ਗ੍ਰੈਜੂਏਟ ਪਰਿਵਾਰ, ਪੜ੍ਹਿਆ ਲਿਖਿਆ ਪਰਿਵਾਰ, ਜਿਹਦੇ ਮਤਲਬ ਹਰ ਇਨਸਾਨ ਦੇ ਚਿਹਰੇ ਤੋਂ ਰਹੀਸੀ ਝਲਕਦੀ ਪਈ ਸੀ।
ਜੀ ਜੀ
ਉਹ ਕਹਿੰਦੇ ਵੀ ਸਾਡੇ ਘਰ 'ਚ ਕਦੇ ਕਿਸੇ ਨੇ ਨਸ਼ਾ ਨਹੀਂ ਕੀਤਾ, ਸਾਡੇ ਘਰ ਇਹ ਨੂੰਹ ਪਤਾ ਨਹੀਂ ਕਿੱਦਾਂ ਦੀ ਆ ਗਈ, ਇਹ ਕੋਈ ਨਸ਼ਾ ਹੀ ਨਹੀਂ ਛੱਡਦੀ।
ਜੀ। ਅੱਛਾ।
ਮਤਲਬ ਇੱਕ ਮੇਰੀ ਲਾਈਫ ਦੇ ਵਿੱਚ ਬੜਾ ਕਿੱਸਾ ਸੀਗਾ, ਕਾਫੀ ਦੇਰ ਪੁਰਾਣੀ ਗੱਲ ਆ, ਦੋ ਤਿੰਨ ਸਾਲ ਪੁਰਾਣੀ ਗੱਲ ਹੋ ਗਈ।
ਹੂੰ ਹੂੰ
ਤਾਂ ਉਹ ਜਦੋਂ ਫੈਮਿਲੀ ਮੇਰੇ ਕੋਲ ਆਈ, ਮੈਂ ਕਿਹਾ ਵੀ ਇਹ ਤਾਂ ਮੈਂ ਪਹਿਲੀ ਵਾਰ ਸੁਣ ਰਿਹਾ, ਲੋਕੀ ਬਲਕਿ ਚੰਗੀ ਭਲੀ ਨੂੰਹ ਨੂੰ ਬਰਦਾਸ਼ਤ ਨਹੀਂ ਕਰਦੇ, ਤੁਸੀਂ ਨਸ਼ੇ ਕਰਨ ਵਾਲੀ ਨੂੰਹ ਨੂੰ ਲੈ ਕੇ ਘੁੰਮ ਰਹੇ ਹੋ ਵੀ ਇਹਦੇ ਅਸੀਂ ਨਸ਼ੇ ਕਿਵੇਂ ਛਡਾਈਏ, ਇਹ ਕੀ ਚੱਕਰ ਹੋਇਆ?
ਹੂੰ ਹੂੰ ਲੈ ਲੈ ਹੂੰ
ਉਹ ਕਹਿੰਦੇ ਜੀ ਇਹ ਇਹ ਜਿਹੜੀ ਸਾਡੀ ਨੂੰਹ ਹੈ, ਇਹ ਅਸੀਂ ਦੋਨੋਂ ਜਾਣੇ ਜਿਹੜੇ ਇਹਦੇ ਫਾਦਰ, ਸਾਡੇ ਮੁੰਡੇ ਦੇ ਫਾਦਰ, ਉਹ ਕਲਾਸ ਫੈਲੋ ਸੀਗੇ, ਇੰਨੀ ਪੁਰਾਣੀ ਸਾਡੀ ਦੋਸਤੀ ਹੈ ਔਰ ਸਾਡੀ ਫੈਮਿਲੀ ਰਿਲੇਸ਼ਨ ਨੇ, ਹੁਣ ਇਹਨੂੰ ਛੱਡ ਕੇ ਵੀ ਕਿੱਥੇ ਆਈਏ, ਇਹ ਉਹਨਾਂ ਦੀ ਧੀ ਵੀ ਹੈ, ਸਾਡੀ ਨੂੰਹ ਵੀ ਹੈ, ਸਾਡੀ ਧੀ ਵੀ ਹੈ, ਸਾਡੀ ਨੂੰਹ ਵੀ ਹੈ।
ਹੂੰ ਜੀ ਜੀ ਹੂੰ ਜੀ
ਕਹਿੰਦੇ ਬਸ ਇੱਕੋ ਹੀ ਗੱਲ ਹੋ ਗਈ। ਤਾਂ ਉਹ ਕੁੜੀ ਜਿਹੜੀ ਆ ਉਹ ਇੰਨੀ ਸਮਾਰਟ ਬੀਬਾ, ਮੈਂ ਤੁਹਾਨੂੰ ਦੱਸਾਂ ਤੁਹਾਡੇ ਵਰਗੀ ਸੀ, ਉਹ ਇੰਨੀ ਸਮਾਰਟ ਔਰ ਇੰਨੀ ਯੰਗ ਉਮਰ ਦੀ ਕੁੜੀ, ਉਹ ਕਹੇ ਗੋਇਲ ਸਾਹਿਬ ਮੈਨੂੰ ਤੁਸੀਂ ਕਿਵੇਂ ਮਰਜ਼ੀ ਕਰਕੇ ਛਡਾ ਦਿਓ, ਮੈਂ ਬਿਲਕੁਲ ਛੱਡਣ ਨੂੰ ਤਿਆਰ ਹਾਂ।
ਜੀ।
ਇਹ ਤਾਂ ਕਿਤੇ ਬਾਈ ਚਾਂਸ ਮੈਂ ਜਦੋਂ ਕਾਲਜ ਜਾਂਦੀ ਸੀ ਜਾਂ ਕੁਛ ਮੈਂ ਪੀ ਜੀ ਵਗੈਰਾ ਰਹੀ ਹਾਂ, ਇਹ ਮੇਰੇ ਪਰਿਵਾਰ ਨੂੰ ਨਹੀਂ ਪਤਾ ਸੀਗਾ, ਉੱਥੇ ਮੇਰੇ ਨਾਲ ਕੁਛ ਮੇਰੇ ਫਰੈਂਡ ਸਰਕਲ ਸੀਗਾ, ਬ ਲੜਕੇ ਸੀਗੇ, ਲੜਕੀਆਂ ਸੀ, ਉਹਨਾਂ ਕਰਕੇ ਮੈਂ ਇਸ ਦਾ ਲਾਹਨਤ ਦੇ ਵਿੱਚ ਫਸ ਗਈ ਔਰ ਮੇਰੀ ਪੋਲ ਵੀ ਤਾਂ ਖੁੱਲ੍ਹ ਗਈ ਕਿ ਮੇਰਾ ਮੈਰਿਜ ਇਸੇ ਫੈਮਿਲੀ 'ਚ ਹੋ ਗਈ, ਸ਼ਾਇਦ ਨਾ ਪਤਾ ਲੱਗਣ ਦਿੰਦੀ ਮੈਂ, ਪਰ ਹੁਣ ਮੈਂ ਚਾਹੁੰਦੀ ਹਾਂ ਕਿ ਮੈਨੂੰ ਕਿਸੇ ਤਰ੍ਹਾਂ ਬਚਾਓ।
ਹੂੰ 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 ਨਾ ਹੂੰ ਜੀ ਹੂੰ
ਤਾਂ ਉਹ ਮੇਰਾ ਵੀਡੀਓ ਦੇਖ ਕੇ, ਕਿਤੇ ਪ੍ਰੋਗਰਾਮ ਦੇਖ ਕੇ, ਕਿੱਦਾਂ ਵੀ ਕਰਕੇ ਮੇਰੇ ਕੋਲ ਪਹੁੰਚੇ ਸੀਗੇ।
ਹੂੰ ਹੂੰ
ਔਰ ਮੈਂ ਉਹਨੂੰ ਕੁੜੀ ਨੂੰ ਇੱਕ ਗੱਲ ਕਹੀ, ਮੈਂ ਕਿਹਾ ਬੇਟਾ ਇੱਕ ਗੱਲ ਦੱਸ ਮੈਨੂੰ, ਜੇ ਤੂੰ ਨਸ਼ਾ ਨਹੀਂ ਕਰਦੀ ਤਾਂ ਕੀ ਹੁੰਦਾ?
ਹੂੰ ਕੀ ਹੁੰਦਾ?
ਕਹਿੰਦੀ ਜੀ ਜੇ ਮੈਂ ਕਰ ਉਹ ਕਰਦੀ ਸੀ ਚਿੱਟੇ ਦਾ ਚਿੱਟੇ ਦਾ ਨਸ਼ਾ।
ਜੀ ਜੀ।
ਕਹਿੰਦੀ ਜੇ ਮੈਂ ਸਰ ਨਸ਼ਾ ਨਹੀਂ ਕਰਦੀ ਤਾਂ ਮੇਰੇ ਹੱਥ ਪੈਰ ਕੰਬਣ ਲੱਗ ਜਾਂਦੇ ਨੇ, ਇੰਨੇ ਵਿਡਰੋਲ ਸਿੰਪਟਮ ਆਉਂਦੇ ਨੇ, ਰਾਤ ਨੂੰ ਮਤਲਬ ਨੀਂਦ ਨਹੀਂ ਆਉਂਦੀ, ਅੱਖਾਂ 'ਚੋਂ ਪਾਣੀ ਚੱਲਦਾ, ਨੱਕ 'ਚੋਂ ਪਾਣੀ ਚੱਲਦਾ, ਲੂਜ਼ ਮੋਸ਼ਨ ਹੋ ਜਾਂਦੇ ਨੇ, ਪੇਟ ਇੰਨਾ ਖਰਾਬ ਹੁੰਦਾ, ਮੇਰੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਅਤੇ ਮੈਨੂੰ ਫਿਰ ਨਸ਼ਾ ਮੰਗਣਾ ਪੈਂਦਾ। ਮਤਲਬ ਮੇਰਾ ਮੇਰਾ ਹਸਬੈਂਡ ਮੈਨੂੰ ਲਿਆ ਕੇ ਦਿੰਦਾ। ਕਹਿੰਦੀ ਮੈਨੂੰ ਸ਼ਰਮ ਆਉਂਦੀ ਹੈ, ਅੰਮ੍ਰਿਤਧਾਰੀ ਆਦਮੀ ਹੈ, ਇਹਨੇ ਕਦੇ ਵੀ ਕਹਿੰਦੀ ਨਿੱਤ ਨੇਮ ਗੁਰਦੁਆਰੇ ਜਾਂਦਾ, ਇਹਨੂੰ ਦੇਖ ਦੇਖ ਕੇ ਕਹਿੰਦੀ ਮੇਰਾ ਮਰਨ ਨੂੰ ਜੀਅ ਕਰਦਾ, ਪਰ ਮੈਂ ਕੀ ਕਰਾਂ, ਮੈਂ ਬਸ ਪੈ ਗਈ ਨਸ਼ੇ ਦੇ ਔਰ ਬਹੁਤ ਟਰਾਈਆਂ ਕੀਤੀਆਂ ਕਹਿੰਦੀ ਮੈਂ ਨਸ਼ੇ ਛੱਡਣ ਦੀਆਂ, ਮੈਂ ਨਹੀਂ ਛੱਡ ਪਾਈ। ਅਗਰ ਕਹਿੰਦੀ ਤੁਹਾਡੀ ਦਵਾਈ 'ਚ ਵਾਕਈ ਕੁਛ ਹੈਗਾ ਗੋਇਲ ਸਾਹਿਬ, ਤਾਂ ਮੈਂ ਤੁਹਾਨੂੰ ਇਹ ਗੱਲ ਦਾ ਵਾਅਦਾ ਕਰਦੀ ਹਾਂ ਵੀ ਜੇ ਤੁਹਾਡਾ ਕੋਰਸ ਦੋ ਮਹੀਨੇ ਦਾ, ਮੈਂ ਇੱਕ ਮਹੀਨੇ ਦੇ ਵਿੱਚ ਵਿੱਚ ਦਵਾਈ ਵੀ ਛੱਡ ਦੂੰ, ਨਸ਼ਾ ਵੀ ਛੱਡ ਦੂੰ, ਇੰਨੀ will power ਕਹਿੰਦੀ ਮੇਰੇ ਕੋਲ ਹੈਗੀ ਆ। ਤਾਂ ਉਹ ਕੁੜੀ ਨੇ ਕਮਾਲ ਕੀਤਾ ਜੀ। ਇਹ ਸਾਡਾ ਕੈਪਸੂਲ ਹੈ ਨਰਵੋ ਪਲੱਸ ਡੀ, ਇਸ ਨਾਮ ਤੇ ਆਂਦਾ। ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਊਂਗਾ। ਇਹ ਜਿਹੜਾ ਨਰਵੋ ਪਲੱਸ ਡੀ ਕੈਪਸੂਲ ਹੈ ਤੇ ਅਸੀਂ ਫਾਰਮੂਲਾ ਵੀ ਮੈਂਸ਼ਨ ਕੀਤਾ ਹੋਇਆ ਤਾਂ ਕਿ ਕੋਈ ਕਿਸੇ ਨਾਲ ਠੱਗੀ ਨਾ ਹੋਵੇ ਕਿਸੇ ਕਿਸਮ ਦੀ। ਇਹਦੇ ਉੱਤੇ ਪੜ੍ਹ ਸਕਦੇ ਨੇ ਕੀ ਕੀ ਇਹ 'ਚ ਪਾਇਆ ਹੋਇਆ, ਔਰ ਜਿਹੜੇ ਸੂਝਵਾਨ ਲੋਕ ਨੇ ਉਹਨਾਂ ਨੂੰ ਪੜ੍ਹ ਕੇ ਪਤਾ ਲੱਗ ਜਾਂਦਾ ਵੀ ਇਹੀ ਦਵਾਈ ਆ ਜਿਹੜੀ ਬਿਨਾਂ ਸਾਈਡ ਇਫੈਕਟ ਤੋਂ ਸਾਨੂੰ ਨਸ਼ਾ ਛੁਡਾ ਸਕਦੀ ਆ। ਔਰ ਇਹਦੇ ਵਾਸਤੇ ਲੋਕੀ ਕੀ ਕਰਦੇ ਆ, ਗੂਗਲ ਤੇ ਜਾਂਦੇ ਆ, ਡਬਲਯੂ ਡਬਲਯੂ ਡੋਟ ਨਸ਼ਾ ਛੋੜੋ ਡੋਟ ਕਾਮ ਤੇ ਜਾ ਕੇ ਪਰਚੇਜ ਕਰਦੇ ਆ। ਉਸ ਲੜਕੀ ਨੂੰ ਸਾਰੀ ਚੀਜ਼ ਸਮਝਾਈ ਗਈ ਔਰ ਉਹਨੇ ਇਹ ਦਵਾਈ ਜਦੋਂ ਸ਼ੁਰੂ ਕੀਤੀ ਨਾ ਜੀ, ਕਮਾਲ ਦੀ ਗੱਲ ਇਹ ਦੇਖੀ ਗਈ ਕਿ ਇੱਥੇ ਹੀ ਉਹ ਕਹਿੰਦੀ ਅੱਜ ਮੈਂ ਬਿਲਕੁਲ ਨਸ਼ਾ ਨਹੀਂ ਕੀਤਾ, ਮੈਨੂੰ ਦਵਾਈ ਚੈੱਕ ਕਰਾ ਦਿਓ, ਮੈਂ ਤੁਹਾਨੂੰ ਦੱਸ ਸਕਦੀ ਹਾਂ ਤੁਹਾਡੀ ਦਵਾਈ 'ਚ ਕੀ ਹੈਗਾ ਕੀ ਨਹੀਂ ਹੈਗਾ। ਇਹ ਗੱਲ ਪੱਕੀ ਸੀ ਉਹਦੀ, ਕਿਉਂਕਿ ਮੈਂ ਵੀਡੀਓ 'ਚ ਕਹਿੰਦਾ ਰਹਿਣਾ ਕਿ ਦੁਨੀਆ ਦੇ ਵਿੱਚ ਕੋਈ ਵੀ ਇਹੋ ਜਿਹੀ ਲੈਬਾਰਟਰੀ ਨਹੀਂ ਬਣੀ ਜਿਹੜੀ ਨਸ਼ਾ ਕਰਨ ਵਾਲੇ ਇਨਸਾਨ ਤੋਂ ਉੱਪਰ ਹੋਵੇ ਟੈਸਟ ਕਰਨ ਦੇ ਵਿੱਚ, ਕਿਉਂਕਿ ਉਹ ਇਹ ਜੀਭ ਤੇ ਲਾ ਕੇ ਦੱਸ ਦਿੰਦਾ ਵੀ ਇਹ ਨਕਲੀ ਮਾਲ ਆ ਗਿਆ ਅੱਜ, ਉਹਨੂੰ ਪਤਾ ਲੱਗ ਜਾਂਦਾ। ਤਾਂ ਇਸੇ ਤਰ੍ਹਾਂ ਉਹ ਸਾਡੀ ਦਵਾਈ ਖਾਣ ਸਾਰ ਉਹਨੂੰ ਪਤਾ ਲੱਗ ਜਾਂਦਾ ਵੀ ਇਹਦੇ 'ਚ ਨਸ਼ਾ ਹੈ ਕਿ ਨਹੀਂ ਹੈ। ਉਹਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਇਹ ਵਾਕਈ ਐਨਰਜੀ ਵਾਲੀ ਦਵਾਈ ਆ, ਮੈਨੂੰ ਟੈਨਸ਼ਨ ਫਰੀ ਹੋ ਗਿਆ, ਮੇਰਾ ਦਿਮਾਗ ਨਿਊਟਰਲ ਹੋ ਗਿਆ ਔਰ ਮੈਨੂੰ ਐ ਵੀ ਨਹੀਂ ਲੱਗਦਾ ਕਿ ਕੋਈ ਨਸ਼ਾ ਹੋਇਆ। ਔਰ ਉਹ ਬਿਲਕੁਲ ਜਿਵੇਂ ਆਪਾਂ ਪਰਿਵਾਰ 'ਚ ਬੈਠੇ ਹੁੰਦੇ ਹਾਂ ਬੈਠ ਜਾਂਦਾ ਘੰਟੇ ਦੇ ਵਿੱਚ ਵਿੱਚ ਇਨਸਾਨ। ਤਾਂ ਉਹ ਕੁੜੀ ਨੇ ਮੈਨੂੰ ਕਿਹਾ, ਉਹ ਮੇਰਾ ਪਹਿਲਾ ਚੈਲੰਜ ਕੇਸ ਸੀਗਾ, ਅੱਜ ਤੱਕ ਕਿਸੇ ਮੈਨੂੰ ਪੇਸ਼ੈਂਟ ਨੇ ਇੱਦਾਂ ਕਿਹਾ ਨਹੀਂ ਸੀ। ਕਹਿੰਦੀ ਸਰ ਮੈਨੂੰ ਤੁਸੀਂ ਪਹਿਲੀ ਡੋਜ਼ ਦਿਓ, ਮੈਂ ਅੱਜ ਕੋਈ ਨਸ਼ਾ ਨਹੀਂ ਕੀਤਾ। ਉਹਨੇ ਵਾਕਈ ਮੈਂ ਉਹਨੂੰ ਪੰਜ ਕੈਪਸੂਲ ਦਿੱਤੇ, ਮੈਂ ਕਿਹਾ ਬੇਟਾ ਪੰਜ ਕੈਪਸੂਲ ਖਾਓ ਪਾਣੀ ਦੇ ਨਾਲ ਔਰ ਬਾਹਰ ਜਾ ਕੇ ਬੈਠ ਜਾਓ। ਬਾਹਰ ਬੈਠੀ ਰਹੀ, ਥੋੜ੍ਹੀ ਦੇਰ ਬਾਅਦ ਉਹਨੇ ਚਾਹ ਮੰਗੀ, ਉਹਨੂੰ ਚਾਹ ਦਿੱਤੀ ਗਈ ਅਤੇ ਫਿਰ ਉਹ ਕਹਿੰਦੀ ਹੁਣ ਮੈਨੂੰ ਕੌਫੀ ਦੀ ਤਲਬ ਹੈ, ਉਹਨੂੰ ਕੌਫੀ ਵੀ ਦਿੱਤੀ ਗਈ। ਤਾਂ ਉਹ ਮੇਰਾ ਖਿਆਲ ਹੈ ਜੀ ਹਾਰਡਲੀ ਪੰਜਾਹ ਸੱਠ ਮਿੰਟ ਦੇ ਵਿੱਚ ਵਿੱਚ, ਮਤਲਬ ਇੱਕ ਘੰਟੇ ਦੇ ਵਿੱਚ ਵਿੱਚ ਉਹ ਆ ਕੇ ਨੋਰਮਲ ਬੈਠ ਗਈ ਔਰ ਸਾਰੀਆਂ ਗੱਲਾਂ ਉਹਨੇ ਨੋਰਮਲ ਕੀਤੀਆਂ। ਫੈਮਿਲੀ ਨੂੰ ਵੀ ਭਰੋਸਾ ਹੋ ਗਿਆ ਵੀ ਵਾਕਈ ਇਹ ਦਵਾਈ ਇਹਨੂੰ ਕੰਮ ਕਰ ਸਕਦੀ ਹੈ। ਨਰਵੋ ਪਲੱਸ ਡੀ ਦੇ ਨਾਮ ਤੇ ਹੈ, WhatsApp ਮਤਲਬ ਤੁਸੀਂ ਗੂਗਲ ਤੇ ਜਾ ਕੇ ਸਰਚ ਕਰੋਗੇ ਮਿਲ ਜੂਗੀ। ਕੋਈ ਇਹ ਇਹ ਛੁਪੀ ਹੋਈ ਚੀਜ਼ ਨਹੀਂ, ਸਭ ਦੀ ਹਿਡਨ ਚੀਜ਼ ਆ, ਰੇਟ ਰੂਟ ਸਭ ਲਿਖੇ ਹੋਏ ਨੇ। ਤਾਂ ਇਹਨੂੰ ਤੁਸੀਂ ਜਦੋਂ ਲੈਂਦੇ ਹੋ ਤਾਂ ਤੁਸੀਂ ਦੇਖੋ ਕਿ ਉਸ ਲੜਕੀ ਦੀ ਤਰ੍ਹਾਂ ਕਮਾਲ ਹੁੰਦਾ। ਉਸ ਤੋਂ ਬਾਅਦ ਮੇਰਾ ਕੌਨਫੀਡੈਂਸ ਵੀ ਬਹੁਤ ਵਧਿਆ, ਮੈਂ ਹਰ ਗੱਲ ਕੌਨਫੀਡੈਂਸ ਨਾਲ ਕਹਿਣ ਲੱਗਿਆ ਕਿ ਵਾਕਈ ਸਾਡੀ ਦਵਾਈ, ਮੈਂ ਅੱਖਾਂ ਮੂਹਰੇ ਖੁਦ ਉਸ ਟਾਈਮ ਦੇਖੀ ਕਿ ਸਾਡੀ ਦਵਾਈ ਨੇ ਕਿੱਡਾ ਰਿਜ਼ਲਟ ਕੀਤਾ। ਤਾਂ ਤਕਰੀਬਨ ਤਕਰੀਬਨ ਉਸ ਕੁੜੀ ਨੇ ਮੈਂ ਤੁਹਾਨੂੰ ਦੱਸਾਂ ਜੀ, ਚੌਵੀ ਦਿਨ ਦੇ ਵਿੱਚ ਨਸ਼ਾ ਛੱਡਿਆ।
ਹੂੰ ਹੂੰ ਜੀ ਬਿਲਕੁਲ।
ਮਤਲਬ ਪਹਿਲੇ ਦਿਨ ਨਸ਼ਾ ਬੰਦ ਹੋ ਜਾਂਦਾ ਇਸ ਦਵਾਈ ਨਾਲ ਡੇ ਵਨ ਤੋਂ, ਔਰ ਚੌਵੀ ਦਿਨ ਜਿਹੜੀ ਮੈਂ ਦਵਾਈ ਕਹਿੰਦਾ ਹੁੰਦਾ, ਸਾਡੀ ਦਵਾਈ ਜੀ ਤਿੰਨ ਮਹੀਨੇ ਖਾਣੀ ਪਊ, ਦੋ ਮਹੀਨੇ ਖਾਣੀ ਪਊ, ਉਸ ਕੁੜੀ ਨੇ ਚੈਲੰਜ ਕਬੂਲ ਕੀਤਾ ਔਰ ਚੌਵੀ ਦਿਨ 'ਚ ਉਹ ਮੇਰੀ ਦਵਾਈ ਛੱਡ ਗਈ।
ਹੂੰ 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 ਹੂੰ
ਔਰ ਅੱਜ ਉਹ ਸਾਡੇ ਨਾਲ ਟੈਲੀਫੋਨ 'ਤੇ ਪੂਰੀ ਫੈਮਿਲੀ ਜੁੜੀ ਹੈ।
ਹੂੰ ਹੂੰ
ਉਹਨਾਂ ਦੇ ਘਰ 'ਚ ਕੋਈ ਫੰਕਸ਼ਨ ਹੈ, ਉਹ ਕਹਿੰਦੇ ਨੇ ਰਿਸ਼ਤੇਦਾਰ ਨੂੰ ਬੁਲਾਈਏ ਨਾ ਬੁਲਾਈਏ, ਗੋਇਲ ਸਾਹਿਬ ਨੂੰ ਜ਼ਰੂਰ ਬੁਲਾਉਣਾ।
ਹੂੰ ਜ਼ਰੂਰ ਬੁਲਾਉਣਾ।
ਪਰ ਇਹ ਇੱਕ ਮਾਣ ਇੱਜ਼ਤ ਹੁੰਦਾ ਕਿ ਸਾਰਾ ਕੁਛ ਪੈਸਾ ਨਹੀਂ ਹੁੰਦਾ ਦੁਨੀਆ ਦੇ ਵਿੱਚ।
ਹੂੰ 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 ਜੀ
ਜਦੋਂ ਆਪਾਂ ਕਿਸੇ ਲਈ ਕੁਛ ਕਰਦੇ ਹਾਂ, ਉਹਦੀਆਂ ਦੁਆਵਾਂ, ਜਿਵੇਂ ਸਾਡੇ ਕਈ ਬਜ਼ੁਰਗ ਮੈਨੂੰ ਫੋਨ ਕਰਦੇ ਆ, ਗੋਇਲ ਸਾਹਿਬ ਤੁਹਾਡਾ ਤਾਂ ਧੰਦਾ ਹੀ ਬਹੁਤ ਵਧੀਆ, ਧੰਦਾ ਕਹਿਣਗੇ ਮੈਨੂੰ ਕਈ ਵਾਰੀ, ਕਹਿੰਦੇ ਤੁਹਾਡਾ ਧੰਦਾ ਹੀ ਬਹੁਤ ਵਧੀਆ, ਕਾਰੋਬਾਰ ਕਰ ਰਹੇ ਹੋ ਤੁਸੀਂ।
ਹੂੰ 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 ਹੂੰ
ਅਤੇ ਇਹ ਇੱਕ ਵੱਡੀ ਗੱਲ ਹੈ ਕਿ ਨਾਲੇ ਪੁੰਨ ਨਾਲੇ ਫਲੀਆਂ, ਤੁਸੀਂ ਪੈਸੇ ਵੀ ਕਮਾ ਰਹੇ ਹੋ ਔਰ ਲੋਕਾਂ ਦੀਆਂ ਦੁਆਵਾਂ ਵੀ ਕਮਾ ਰਹੇ ਹੋ।
ਫਲੀਆਂ। ਹੂੰ ਦੁਆਵਾਂ ਵੀ ਕਮਾ ਰਹੇ।
ਔਰ ਇਹ ਜਿਹੜੀ ਕਮਾਈ ਆ ਇਹ ਦਰਗਾਹ 'ਚ ਜਾਂਦੀ ਹੈ, ਪੈਸਾ ਤਾਂ ਇੱਥੇ ਰਹਿ ਰੂ ਜਾਣਾ ਤੁਹਾਡੇ ਕੋਲੇ।
ਹੂੰ
ਅੱਜ ਪਹਿਲਾਂ ਕਿੰਨੇ ਲੋਕੀ ਛੱਡ ਗਏ, ਮੈਂ ਵੀ ਛੱਡ ਜਾਣਾ।
ਹੂੰ
ਅਤੇ ਲੇਕਿਨ ਇਹ ਜ਼ਰੂਰ ਹੈ ਕਿ ਅਸੀਂ ਉਨਾ ਕੁ ਪੈਸਾ ਲੋਕਾਂ ਤੋਂ ਲੈਂਦੇ ਹਾਂ ਜਿਹੜਾ ਕਿ ਸਾਡੇ ਪਰਿਵਾਰ ਨੂੰ ਔਰ ਸਾਡੇ ਸੰਸਾਰ ਨੂੰ ਕੋਈ ਅਸੀਂ ਬੈਨੀਫਿਟ ਦੇ ਸਕੀਏ।
ਹੂੰ
ਔਰ ਇਹਦਾ ਬਹੁਤ ਵੱਡਾ ਦਸਵੰਧ ਗੁਰੂ ਮਹਾਰਾਜ ਦੇ ਚਰਨਾਂ 'ਚ ਲੱਗਦਾ, ਜਿਹਦੇ ਕਰਕੇ ਸ਼ਾਇਦ ਸਾਡੇ ਮਰੀਜ਼ ਠੀਕ ਹੋ ਰਹੇ ਨੇ।
ਹੂੰ ਜੀ।
ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇੱਕ ਬਹੁਤ ਵੱਡੀ ਜਿਹੜੀ ਰਾਸ਼ੀ ਹੈ ਉਹ ਵਰਦਾਨ ਆਯੁਰਵੈਦਿਕ ਵੱਲੋਂ ਗਰੀਬ ਬੱਚਿਆਂ ਦੀਆਂ ਜਿਹੜੀਆਂ ਫੀਸਾਂ ਨੇ ਉਹਨਾਂ ਨੂੰ ਭਰਨ 'ਚ ਵੀ ਜਾਂਦੀ ਆ।
ਹੂੰ ਹੂੰ
ਇਹ ਇਹ ਕੁਛ ਚੀਜ਼ਾਂ ਸਾਇਲੈਂਟ ਹੁੰਦੀਆਂ ਨੇ, ਪਰ ਮੈਨੂੰ ਅੱਜ ਕੱਲ੍ਹ ਇਸ ਲਈ ਦੱਸਣਾ ਪੈਂਦਾ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਨਸ਼ੇ ਕਰਦੇ ਨੇ, ਉਹਨਾਂ ਨੂੰ ਅਸੀਂ ਨਸ਼ਾ ਜਦੋਂ ਛਡਾਉਂਦੇ ਹਾਂ ਤਾਂ ਅਸੀਂ ਉਸ ਪਰਮਾਤਮਾ ਵਾਹਿਗੁਰੂ ਅੱਗੇ ਹਮੇਸ਼ਾ ਅਰਦਾਸ ਕਰਦੇ ਹਾਂ ਕਿ ਭਰਾ ਸਾਡੇ ਜਿਹੜੇ ਜਿੰਨੇ ਵੀ ਸਾਡੇ ਦਰਸ਼ਕ ਜਾਂ ਸਾਡੇ ਸਾਡੇ ਦਵਾਈ ਲੈਣ ਵਾਸਤੇ ਪੇਸ਼ੈਂਟ ਆਉਂਦੇ ਆ, ਤਾਂ ਉਹਨਾਂ ਨੂੰ ਘੱਟੋ ਘੱਟ ਸਾਡੀ ਦਵਾਈ ਫਾਇਦਾ ਕਰੇ ਨਾ ਕਰੇ, ਗੁਰੂ ਮਹਾਰਾਜ ਦੀ ਬਰਕਤ ਹੋਣੀ ਚਾਹੀਦੀ ਆ, ਉਸ ਪਰਮਾਤਮਾ ਦਾ ਆਸ਼ੀਰਵਾਦ ਹੋਣਾ ਚਾਹੀਦਾ।
ਹੂੰ ਜੀ। ਹੂੰ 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 ਜੀ
ਜਿੱਥੇ ਉਹ ਆਪ ਖੜ੍ਹਾ ਹੋ ਜਾਂਦਾ ਫਿਰ ਉੱਥੇ ਉੱਥੇ ਮੈਂ ਖਤਮ ਹੋ ਜਾਂਦੀ ਆ, ਫਿਰ ਤੂੰ ਹੀ ਤੂੰ ਹੋ ਜਾਂਦਾ।
ਜੀ।
ਤਾਂ ਅਸੀਂ ਅੱਜ ਤੱਕ ਇਹੀ ਦੇਖਿਆ ਵੀ ਇਸ ਦਵਾਈ ਦੇ ਵਿੱਚ ਖੁਦ ਬਿਰਾਜਮਾਨ ਹੋ ਕੇ ਗੁਰੂ ਮਹਾਰਾਜ ਆਪਣਾ ਕੰਮ ਕਰਦੇ ਨੇ ਔਰ ਸਾਡਾ ਨਾਮ ਹੁੰਦਾ, ਸਾਨੂੰ ਇੱਜ਼ਤ ਮਿਲਦੀ ਆ।
ਹੂੰ
ਇਹ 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 ਬਹੁਤ ਵੱਡੀ ਗੱਲ ਹੈ ਕਿ ਜੇ ਮੈਂ ਕਿਸੇ ਗੱਲ ਨੂੰ ਕੌਨਫੀਡੈਂਸ ਨਾਲ ਕਹਿ ਰਿਹਾ ਕਿ ਕਿ ਜਿਹੜੀ ਵੀ ਦਵਾਈ ਅਸੀਂ ਦਿੰਦੇ ਹਾਂ ਲੋਕਾਂ ਨੂੰ ਨਸ਼ਾ ਛੱਡਣ ਵਾਸਤੇ, ਉਹ ਕਿੰਨੀ ਕਾਰਗਰ ਹੈ, ਇਹ ਜਦੋਂ ਤੁਸੀਂ ਯੂਜ਼ ਕਰੋਗੇ ਫੇਰ ਹੀ ਪਤਾ ਲੱਗੂਗਾ।
ਜੀ। ਜੀ ਸਰ, ਤੇ ਹੁਣ ਮੇਰਾ ਅਗਲਾ ਕੁਐਸਚਨ ਇਹ ਰਹੂਗਾ ਕਿ ਨਸ਼ਿਆਂ ਦੇ ਕਾਰਨ ਜਿਹੜੀ ਕਮਜ਼ੋਰੀ ਇਨਸਾਨ ਦੇ ਵਿੱਚ ਆ ਜਾਂਦੀ ਹੈ ਤਾਂ ਆਪਣੇ ਕੋਲ ਉਸਦਾ ਕੀ ਇਲਾਜ ਹੈ?
ਦੇਖੋ, ਜਦੋਂ ਇਨਸਾਨ ਨਸ਼ਾ ਕਰਦਾ, ਉਹ ਪਹਿਲਾਂ ਤਾਂ ਬੜੇ ਹਲਕਾ ਜਿਹਾ ਨਸ਼ਾ ਕਰਦਾ, ਉਹਨੂੰ ਬੜਾ ਵਧੀਆ ਲੱਗਦਾ, ਸਾਰਾ ਪਿੰਡ ਮਿੱਤਰਾਂ ਦਾ ਦਿਖਦਾ ਉਹਨੂੰ ਵੀ ਸਾਰੇ ਵਧੀਆ ਨੇ ਲੋਕ।
ਹੂੰ ਹੂੰ ਹੂੰ
ਜਦੋਂ ਉਹ ਨਸ਼ੇ 'ਚ ਫਸਦਾ ਫਿਰ ਉਹ ਅੰਦਰੋਂ ਵੀਕ ਹੋਣਾ ਸ਼ੁਰੂ ਹੋ ਜਾਂਦਾ।
ਹੂੰ
ਨਸ਼ਾ ਉਹਨੂੰ ਐਂ ਖਾ ਜਾਂਦਾ ਅੰਦਰੋਂ ਜਿਵੇਂ ਦੀਮਕ ਲੱਕੜੀ ਨੂੰ ਖਾ ਜਾਂਦਾ, ਉੱਤੋਂ ਸੋਹਣੀ ਲੱਗਦੀ ਅੰਦਰੋਂ ਥੋਥੀ ਹੋ ਜਾਂਦੀ ਹੈ।
ਜੀ। ਹੂੰ
ਇਸ ਤਰ੍ਹਾਂ ਹੀ ਉਹ ਉਹਦਾ ਮੈਰਿਡ ਲਾਈਫ ਜਿਹੜੀ ਆ ਉਹ ਵੀ ਖਰਾਬ ਹੋ ਜਾਂਦੀ ਹੈ, ਉਹਦਾ ਗ੍ਰਸਤ ਜੀਵਨ ਖਰਾਬ ਹੋ ਜਾਂਦਾ।
ਹੂੰ
ਤਾਂ ਇਸ ਕਰਕੇ ਉਹਨੂੰ ਐਂ ਲੱਗਦਾ ਹੁੰਦਾ ਜਦੋਂ ਮੇਰੇ ਕੋਲੇ ਆਉਂਦਾ ਕੋਈ ਵੀ ਕੋਈ ਵੀ ਮੁੰਡਾ ਮੇਰੇ ਕੋਲੇ, ਕੋਈ ਵੀ ਪੁਰਸ਼, ਕੋਈ ਵੀ ਮਰਦ ਜਦੋਂ ਦਵਾਈ ਲੈਣ ਆਉਂਦਾ ਮੇਰੇ ਕੋਲੇ, ਉਹਦੀ ਪਹਿਲੀ ਰਿਕੁਆਇਰਮੈਂਟ ਇਹ ਹੁੰਦੀ ਆ ਕਿ ਗੋਇਲ ਸਾਹਿਬ ਮੈਂ ਨਸ਼ਾ ਛੱਡ ਦੂੰਗਾ, ਮੈਨੂੰ ਪਤਾ, ਭਰੋਸਾ ਮੈਨੂੰ ਇਸ ਦਵਾਈ ਦੇ ਉੱਤੇ ਕਿ ਤੁਹਾਡੀ ਦਵਾਈ ਨਸ਼ਾ ਛਡਾਊਗੀ, ਸਾਡੇ ਬੜੇ ਬੰਦੇ ਨੇ ਜਿਹੜੇ ਛੱਡ ਕੇ ਗਏ ਹੋਏ ਆ, ਪਰ ਮੈਨੂੰ ਇੱਕ ਗੱਲ ਦੱਸੋ ਵੀ ਜੇ ਮੈਂ ਦਵਾਈ ਨਾਲ ਨਸ਼ਾ ਛੱਡਤਾ ਕਿਤੇ ਮੇਰਾ ਗ੍ਰਸਤ ਜੀਵਨ ਨਾ ਖਰਾਬ ਹੋ ਜਾਏ, ਉਹਦੇ ਕਰਕੇ ਸਾਨੂੰ ਫੇਰ ਨਸ਼ੇ ਵੱਲ ਜਾਣਾ ਪੈਂਦਾ। ਤਾਂ ਉਹਨਾਂ ਵਾਸਤੇ ਅਸੀਂ ਨਾਲ ਇੱਕ ਐਕਸ ਪਲੱਸ ਗੋਲਡ ਕੈਪਸੂਲ ਬਣਾਇਆ।
ਇਹ ਮੈਂ ਨਾਲ ਸ਼ੁਰੂ ਕਰਦਾ ਹੁੰਦਾ। ਜਿਨ੍ਹਾਂ ਨੂੰ ਕੋਈ ਨਸ਼ੇ ਦੀ ਪ੍ਰੋਬਲਮ ਨਹੀਂ, ਵੈਸੇ ਵੀ ਗ੍ਰਸਤ ਜੀਵਨ 'ਚ ਕੋਈ ਪ੍ਰੋਬਲਮ ਆ, ਵੀਕਨੈਸ ਆ, ਕੋਈ ਸੈਕਸੁਅਲ ਵੀਕਨੈਸ ਆ, ਤਾਂ ਇਹ ਇਕੱਲਾ ਹੀ ਕੈਪਸੂਲ ਬਹੁਤ ਆ। ਇਹਦਾ ਇੱਕ ਕੈਪਸੂਲ, ਜਿਵੇਂ ਇਹਨੂੰ ਅਸੀਂ ਗੋਲਡਨ 'ਚ ਬਣਾਇਆ, ਤੁਹਾਨੂੰ ਸ਼ਾਇਦ ਪਤਾ ਹੋਊਗਾ ਇਹਦੇ ਬਾਰੇ, W W dot Vaidwan dot com 'ਤੇ ਇਹਨੂੰ ਪਰਚੇਜ਼ ਵੀ ਕਰਦੇ ਆ ਲੋਕੀ। ਤਾਂ ਇਹ ਜਿਹੜਾ ਕੈਪਸੂਲ ਹੈ ਇਹ ਪਿਓਰ ਗੋਲਡਨ ਕਲਰ 'ਚ ਹੈ, ਇਹਨੂੰ ਪ੍ਰਿੰਟ ਕਰਾਇਆ ਉੱਤੇ ਤਾਂ ਕਿ ਕੋਈ ਕਿਸੇ ਕਿਸਮ ਦੀ ਮਿਸਟੇਕ ਜਾਂ ਕੋਈ ਡੁਪਲੀਕੇਸੀ ਨਾ ਹੋਵੇ ਜਲਦੀ। ਤਾਂ ਇਹ ਜਿਹੜਾ ਕੈਪਸੂਲ ਹੈ ਇਹ ਮਰਦਾਨਾ ਸ਼ਕਤੀ ਵਾਸਤੇ, ਔਰ ਜਿਹੜੀ ਨਸ਼ਿਆਂ ਕਾਰਨ, ਸ਼ੂਗਰ ਕਾਰਨ, ਜੋੜਾਂ ਦੇ ਦਰਦਾਂ, ਬੀ ਬੀ ਪੀ ਦੇ ਕਾਰਨ, ਹੋਰ ਬਿਮਾਰੀਆਂ ਕਾਰਨ ਸਾਨੂੰ ਕਮਜ਼ੋਰੀ ਆ ਜਾਂਦੀ ਹੈ, ਅੰਦਰੋਂ ਵੀਕਨੈਸ ਹੋ ਜਾਂਦੀ ਹੈ, ਉਹਦੇ ਵਾਸਤੇ ਇਹ ਇੱਕ ਬਹੁਤ ਗੁੱਡ ਰਿਜ਼ਲਟ ਵਾਲਾ ਪ੍ਰੋਡਕਟ ਹੈ। ਤਾਂ ਇਸ ਕਰਕੇ ਆਪਣਾ ਨਰਵੋ ਪਲੱਸ ਡੀ ਜਿਹੜਾ ਹੈਗਾ ਨਸ਼ਾ ਛੁਡਾਉਣ ਲਈ ਗੁਰੂ ਮਹਾਰਾਜ ਦੀ ਕਿਰਪਾ ਬਹੁਤ ਬਰਕਤ ਹੈ, ਨਸ਼ਾ ਛੱਡਣ 'ਚ ਲੋਕ ਕਾਮਯਾਬ ਹੋ ਰਹੇ ਨੇ। ਔਰ ਉਸ ਤੋਂ ਬਾਅਦ ਜਿਹੜਾ ਐਕਸ ਪਲੱਸ ਕੈਪਸੂਲ ਹੈ ਇਹ ਆਪਣੇ ਪਰਿਵਾਰ ਨੂੰ, ਗ੍ਰਸਤ ਜੀਵਨ ਨੂੰ ਸਟਰੋਂਗ ਕਰਨ ਵਾਸਤੇ ਬਹੁਤ ਗੁੱਡ ਪ੍ਰੋਡਕਟ ਹੈ। ਇਹਨੂੰ ਤੁਸੀਂ ਜਿੱਦਾਂ ਮਰਜ਼ੀ ਕਰਕੇ ਮਾਰਕੀਟ 'ਚੋਂ ਵੀ ਪਰਚੇਜ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਿੱਧਾ ਮੈਨੂੰ ਮਿਲ ਕੇ, ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਮੈਂ ਹਮੇਸ਼ਾ ਮਿਲਣ ਦੀ ਸਲਾਹ ਜ਼ਰੂਰ ਦਿੰਦਾ।
ਜੀ ਸਰ, ਇੱਥੇ ਮੇਰਾ ਇੱਕ ਕੁਐਸਚਨ ਹੋਰ ਰਹੂਗਾ ਕਿ ਜਿੱਦਾਂ ਹੁਣ ਤੁਸੀਂ ਇਹ ਮੈਡੀਸਨ ਦੱਸੀ ਹੈ ਕਿ ਨਸ਼ਾ ਇਹਦੇ ਨਾਲ, ਜਿੱਦਾਂ ਚਿੱਟੇ ਦਾ ਨਸ਼ਾ ਤੁਸੀਂ ਦੱਸਿਆ ਸੀ ਕਿ ਉਹ ਕੁੜੀ ਸੀ ਜਿਹੜੀ ਉਹਨੇ ਛੱਡਿਆ ਸੀ, ਤੇ ਜਿਹੜੇ ਨਸ਼ਾ ਨਹੀਂ ਛੱਡਣਾ ਚਾਹੁੰਦੇ ਉਹਨਾਂ ਦੇ ਪਰਿਵਾਰ ਵਾਲੇ ਬਹੁਤ ਤੰਗ ਨੇ, ਕਿਉਂਕਿ ਚਿੱਟਾ ਇੱਕ ਅਜਿਹਾ ਨਸ਼ਾ ਹੈ ਕਿ ਕਹਿੰਦੇ ਨੇ ਉਹ ਘਰ ਦਾ ਸਾਰਾ ਕੁਝ ਵਿਕਵਾ ਦਿੰਦਾ ਹੈ, ਹਨਾ? ਤਾਂ ਕਈ ਲੋਕ ਅਜਿਹੇ ਨੇ ਕਿ ਉਹ ਖੁਦ ਬ ਖੁਦ ਨਸ਼ਾ ਨਹੀਂ ਛੱਡਣਾ ਚਾਹੁੰਦੇ, ਤਾਂ ਉਹਨਾਂ ਨੂੰ ਇਹ ਦਵਾਈ ਕਿਵੇਂ ਦੇਵਾਂਗੇ?
ਹਾਂ, ਇਹ ਤੁਹਾਡਾ ਇੱਕ ਬਹੁਤ ਗੁੱਡ ਕੁਐਸਚਨ ਆ।
ਜੀ।
ਸਭ ਤੋਂ ਪਹਿਲਾਂ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ, ਕਿਸੇ ਵੀ ਉਸ ਇਨਸਾਨ ਦੇ ਪਿੱਛੇ ਆਪਾਂ ਨਹੀਂ ਲੱਗਣਾ ਜਿਹੜਾ ਤੁਹਾਨੂੰ ਕਹੇ ਕਿ ਬਿਨਾਂ ਦੱਸੇ ਆਪਾਂ ਨਸ਼ਾ ਛੁਡਾ ਦਾਂਗੇ। ਦੇਖੋ, ਉਹ ਗਲਤ ਹੈ, ਉਹ ਹੋ ਵੀ ਨਹੀਂ ਸਕਦਾ। ਸਿਰਫ ਇੱਕ ਸ਼ਰਾਬ ਐਸਾ ਨਸ਼ਾ ਹੈ ਜਿਹਨੂੰ ਬਿਨਾਂ ਦੱਸੇ ਛੁਡਾਇਆ ਜਾ ਸਕਦਾ। ਉਹਦੇ ਲਈ ਜਿਹੜਾ ਵਰਦਾਨ ਆਯੁਰਵੈਦਿਕ ਹੈਗਾ ਆਪਣਾ ਸ ਸੰਸਥਾਨ, ਇਹਨੂੰ ਪ੍ਰੋਪਰ ਜਾਣਿਆ ਜਾਂਦਾ ਕਿ ਅਗਰ ਸ਼ਰਾਬ ਕਿਸੇ ਨੂੰ ਬਿਨਾਂ ਦੱਸੇ ਛੁਡਾਉਣੀ ਆ ਤਾਂ ਸੁਭਾਸ਼ ਗੋਇਲ ਨੂੰ ਕਾਲ ਕਰ ਲਓ, ਸੰਪਰਕ ਕਰ ਲਓ, ਉਹਦਾ ਹੱਲ ਹੋ ਜਾਂਦਾ। ਪਰ ਉਸ ਤੋਂ ਬਿਨਾਂ ਅਫੀਮ, ਸਮੈਕ, ਹੈਰੋਇਨ, ਕੋਕਿਨ, ਗਾਂਜਾ, ਭੁੱਕੀ, ਮੈਡੀਕਲ ਗੋਲੀਆਂ, ਟੀਕੇ ਜਾਂ ਜੀਭ ਥੱਲੇ ਰੱਖਣ ਵਾਲੀ ਜਿਵੇਂ ਕਹਿ ਦਿੰਦੇ ਆ ਗੋਲੀ ਵਗੈਰਾ ਲੈਂਦੇ ਆ ਲੋਕੀ, ਉਹਦੇ ਵਾਸਤੇ ਸਭ ਤੋਂ ਬੈਸਟ ਹੈ ਨਰਵੋ ਪਲੱਸ ਡੀ ਕੈਪਸੂਲ। ਔਰ ਇਹ ਦੱਸ ਕੇ ਲੈਣਾ ਪੈਂਦਾ, ਬਿਨਾਂ ਦੱਸੇ ਮਤਲਬ ਇਹ ਨਹੀਂ। ਮੇਰਾ ਪਹਿਲਾ ਹੀ ਨਾਅਰਾ ਇਹ ਹੁੰਦਾ ਕਿ ਮੁੜ ਸੋਨੇ ਦਾ ਸ਼ੇਰ ਬਣੂਗਾ ਪੰਜਾਬ ਔਰ ਨਸ਼ਾ ਮੁਕਤ ਬਣੂਗਾ ਪੰਜਾਬ, ਔਰ ਬਿਨਾਂ ਤੋੜ, ਬਿਨਾਂ ਕੋਈ ਤਕਲੀਫ ਔਰ ਬਿਨਾਂ ਕੰਮਕਾਰ ਛੱਡੇ ਘਰ ਬੈਠੇ ਬਿਠਾਏ ਅਗਰ ਨਸ਼ਾ ਛੱਡਣਾ ਚਾਹੁੰਦੇ ਹੋ ਤਾਂ ਪੱਕਾ ਮਨ ਬਣਾ ਕੇ ਸੰਪਰਕ ਕਰੋ ਔਰ ਪਹਿਲੇ ਦਿਨ ਤੋਂ ਨਸ਼ਾ ਬੰਦ, ਔਰ ਆਉਣ ਵਾਲੇ ਚਾਲੀ ਪੰਜਾਹ ਦਿਨ ਦੇ ਵਿੱਚ ਵਿੱਚ ਸਾਡੀ ਦਵਾਈ ਬੰਦ ਹੋ ਜਾਂਦੀ ਹੈ। ਔਰ ਜਿਹੜੇ ਵੀ ਲੋਕੀ ਕਹਿੰਦੇ ਆ, ਜਿਹੜੇ ਬੱਚੇ ਕਹਿੰਦੇ ਆ ਆਪਣੇ ਮਾਂ-ਬਾਪ ਨੂੰ ਵੀ ਅਸੀਂ ਤੁਹਾਨੂੰ ਛੱਡ ਦਾਂਗੇ, ਨਸ਼ਾ ਨਹੀਂ ਛੱਡਦੇ, ਉਹਨਾਂ ਲਈ ਮੇਰੀ ਇੱਕੋ ਹੀ ਰਿਕੁਐਸਟ ਹੈ ਉਹਨਾਂ ਪੇਰੈਂਟਸ ਲਈ, ਜਿਵੇਂ ਮੈਨੂੰ ਕਹਿ ਦਿੰਦੇ ਨੇ ਗੋਇਲ ਸਾਹਿਬ ਗਰੰਟੀ ਹੈ, ਗਰੰਟੀ ਵਰਡ ਬਹੁਤ ਦੂਰ ਦਾ, ਪਰ ਮੇਰਾ ਇੱਕ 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 ਗੱਲ ਦੇ ਉੱਤੇ ਮੈਂ ਗਰੰਟੀ ਲੈਂਦਾ ਹੁੰਦਾ ਕਿ ਜੇ ਤੋੜ ਲੱਗ ਜੇ, ਜੇ ਤਕਲੀਫ ਹੋ ਜੇ, ਉਸ ਬੱਚੇ ਨੂੰ ਕਹੋ ਕਿ ਪੁੱਤ ਅਸੀਂ ਤੈਨੂੰ ਦਵਾਈ ਲੈ ਕੇ ਦਿੰਦੇ ਹਾਂ ਦੋ ਦਿਨ ਦੀ, ਚਾਰ ਦਿਨ ਦੀ, ਤੂੰ ਖਾ। ਜੇ ਤੈਨੂੰ ਫਿਰ ਵੀ ਲੱਗਦਾ ਵੀ ਇਹ ਦਵਾਈ ਦਾ ਕੋਈ ਫਾਇਦਾ ਨਹੀਂ, ਮੈਨੂੰ ਨਹੀਂ ਲੈਣੀ ਚਾਹੀਦੀ, ਮੈਂ ਨਸ਼ੇ ਹੀ ਕਰਨੇ ਆ, ਫਿਰ ਤੂੰ ਕਰੀ ਜਾਈਂ, ਕੋਈ ਤੈਨੂੰ ਰੋਕਣ ਵਾਲਾ ਨਹੀਂ ਹੈਗਾ, ਕਿਉਂਕਿ ਉਹ ਕਰ ਤੇ ਰਿਹਾ ਹੀ ਹੈ, ਖੂਹ 'ਚ ਗਿਰਿਆ, ਉਹਨੂੰ ਬਾਹਰ ਕੱਢਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਔਰ ਜੇ ਕਿਤੇ ਉਹਦੀ ਮੇਰੇ ਨਾਲ ਕਾਉਂਸਲਿੰਗ ਹੋ ਜਾਏ ਨਾ ਜੀ ਪੰਦਰਾਂ ਮਿੰਟ, ਤਾਂ ਇੰਨਾ ਕੁਛ ਗੁਰੂ ਮਹਾਰਾਜ ਨੇ ਸ਼ਬਦਾਂ ਦੇ ਵਿੱਚ, ਬਾਣੀ ਦੇ ਵਿੱਚ ਪਿਆਰ ਦਿੱਤਾ ਹੋਇਆ ਕਿ ਉਹ ਪੰਦਰਾਂ ਵੀਹ ਮਿੰਟ 'ਚ ਇਨਸਾਨ ਉਹ ਆਪਣੇ ਮਾਂ ਬਾਪ ਨੂੰ ਕਹਿ ਦਿੰਦਾ ਕਿ ਮੈਂ ਨਸ਼ਾ ਛੱਡਣ ਨੂੰ ਤਿਆਰ ਹਾਂ, ਮੈਨੂੰ ਚਾਰ ਦਿਨ ਦੀ ਦਵਾਈ ਦਿਓ, ਜੇ ਮੈਂ ਚਾਰ ਦਿਨ 'ਚ ਨਸ਼ਾ ਛੱਡ ਗਿਆ ਤਾਂ ਮੈਂ ਅੱਗੇ ਦਵਾਈ ਦਾ ਕੋਰਸ ਪੂਰਾ ਕਰੂੰਗਾ। ਇਹ ਇੱਕ ਬਹੁਤ ਬੜੀ ਜਿਹੜੀ ਗੱਲ ਮੈਂ ਕਹਿਣੀ ਸੀ ਤੁਹਾਨੂੰ, ਇਹ ਇਹ ਮੈਡਮ ਨੇ, ਬੀਬਾ ਨੇ ਪੁੱਛ ਲਈ ਆ, ਤਾਂ ਮੈਨੂੰ ਬੜਾ ਵਧੀਆ ਲੱਗਿਆ ਕਿ ਮੈਂ ਤੁਹਾਨੂੰ ਇਹ ਮੈਸੇਜ ਦੇ ਪਾਇਆ ਕਿ ਬਿਨਾਂ ਦੱਸੇ ਸਿਰਫ ਸ਼ਰਾਬ ਛੁੱਟ ਸਕਦੀ ਹੈ, ਹੋਰ ਕੋਈ ਨਸ਼ਾ ਕਦੇ ਵੀ ਬਿਨਾਂ ਦੱਸੇ ਨਹੀਂ ਛੁੱਟ ਸਕਦਾ। ਤਾਂ ਇਸ ਕਰਕੇ ਪੱਕਾ ਮਨ ਬਣਾ ਕੇ ਹੀ ਸੰਪਰਕ ਕਰੋ। ਬਾਕੀ ਆਪਣਾ ਜਿਹੜਾ ਵੀ ਬੱਚਾ ਨਸ਼ੇ ਦੀ ਦਲਦਲ 'ਚ ਫਸਿਆ, ਉਹਦੀ ਕਾਉਂਸਲਿੰਗ ਵਾਸਤੇ ਤੁਸੀਂ ਮੈਨੂੰ ਚੰਡੀਗੜ੍ਹ ਆ ਕੇ ਮਿਲ ਸਕਦੇ ਹੋ।
ਜੀ ਸਰ, ਬਹੁਤ ਬਹੁਤ ਧੰਨਵਾਦ। ਜੇਕਰ ਹੁਣ ਤੁਹਾਡੇ ਵੀ ਪਰਿਵਾਰ ਦੇ ਵਿੱਚ ਕੋਈ ਭਰਾ, ਤੁਹਾਡਾ ਪਿਓ ਜਾਂ ਕਿਸੇ ਦਾ ਪਤੀ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਕਰਦਾ ਹੈ, ਸ਼ਰਾਬ ਪੀਂਦਾ, ਚਿੱਟਾ ਲਾਉਂਦਾ ਜਾਂ ਸਿਗਰਟ ਪੀਂਦੇ ਨੇ, ਕਿਉਂਕਿ ਸਿਗਰਟ ਤੇ ਸ਼ਰਾਬ ਦਾ ਜਿਹੜਾ ਨਸ਼ਾ ਹੈ ਅੱਜ ਕੱਲ੍ਹ ਇਹ ਜ਼ਿਆਦਾ ਇੱਕ ਤੋਂ ਇੱਕ ਘਰ ਛੱਡ ਕੇ ਦੂਜੇ ਘਰ ਦੇ ਵਿੱਚ ਕੋਈ ਨਾ ਕੋਈ ਹੁੰਦਾ ਜਿਹੜਾ ਸ਼ਰਾਬ ਸਿਗਰਟ ਪੀਂਦਾ ਹੁੰਦਾ, ਤਾਂ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਸੀਂ ਨਸ਼ਾ ਛੱਡਣਾ ਚਾਹੁੰਦੇ ਹੋ ਜਾਂ ਕਿਸੇ ਦਾ ਨਸ਼ਾ ਤੁਸੀਂ ਛਡਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਚੰਡੀਗੜ੍ਹ ਦੇ ਵਿੱਚ ਵਰਦਾਨ ਆਯੁਰਵੈਦਿਕ ਦੇ ਕੋ ਵਿੱਚ ਆ ਕੇ ਤੁਸੀਂ ਸੁਭਾਸ਼ ਗੋਇਲ ਜੀ ਨਾਲ ਕਾਉਂਸਲਿੰਗ ਕਰ ਸਕਦੇ ਹੋ, ਉਹਨਾਂ ਤੋਂ ਪੁੱਛ ਸਕਦੇ ਹੋ ਤੇ ਤੁਹਾਨੂੰ ਇੱਥੇ ਪੱਕਾ ਇਲਾਜ ਜ਼ਰੂਰ ਮਿਲੇਗਾ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।